ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। 5 ਮਿੰਟ ਵਿੱਚ ਬਣਨ ਵਾਲੀ ਆਈਸਕ੍ਰੀਮ ਅੱਜ ਆਪਾਂ ਤਿਆਰ ਕਰਾਂਗੇ। ਸਿਰਫ ਜੀ 5 ਮਿੰਟ ਤੁਹਾਡੇ ਚਾਹੀਦੇ ਨੇ ਤੇ ਤੁਹਾਡੀ ਚਾਕਲੇਟ ਆਈਸਕ੍ਰੀਮ ਤਿਆਰ ਹੋਏਗੀ। ਬੱਚੇ ਤੁਹਾਡੇ ਖੁਸ਼ ਹੋਣਗੇ ਹੀ, ਤੁਸੀਂ ਆਪ ਵੀ ਬਹੁਤ ਖੁਸ਼ ਹੋਵੋਗੇ ਇਹਨੂੰ ਖਾ ਕੇ, ਕਿਉਂਕਿ ਇਹ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਆਪਾਂ ਜੀ ਓਰੀਓ ਦੇ ਬਿਸਕਿਟ ਲੈਣੇ ਆ ਤੇ ਇਹ ਦੁੱਧ ਗਰਮ ਕਰਕੇ ਠੰਡਾ ਕਰ ਲਿਆ, ਮਿਸ਼ਰੀ ਹੈ ਪੀਸੀ ਹੋਈ। ਬਸ ਜੀ ਇਹ ਤਿੰਨ ਚੀਜ਼ਾਂ ਦੇ ਉਪਯੋਗ ਨਾਲ ਹੀ ਤੁਹਾਡੀ ਆਈਸਕ੍ਰੀਮ ਇੰਨੀ ਵਧੀਆ ਬਣ ਜੇਗੀ। ਆਪਾਂ ਡੰਡੇ ਦੀ ਸਹਾਇਤਾ ਨਾਲ ਥੋੜ੍ਹੇ ਜਿਹੇ ਬਿਸਕੁਟਾਂ ਨੂੰ ਕੁੱਟ ਲਾਂਗੇ। ਕੁਛ ਇਸ ਤਰ੍ਹਾਂ ਤੁਸੀਂ ਹੱਥਾਂ ਨਾਲ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਨੂੰ ਬਹੁਤ ਜ਼ਿਆਦਾ ਬਿਸਕੁਟਾਂ ਦਾ ਚੂਰਾ ਨਹੀਂ ਚਾਹੀਦਾ, ਕਿਉਂਕਿ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਵੀ ਕਰ ਸਕਦੇ ਹਾਂ, ਪਰ ਆਪਾਂ ਨੇ ਚੂਰਾ ਨਹੀਂ ਲੈਣਾ। ਥੋੜ੍ਹੇ ਜਿਹੇ ਮੋਟੇ-ਮੋਟੇ ਬਿਸਕੁਟ ਹੋਣ ਤਾਂ ਹੀ ਆਈਸਕ੍ਰੀਮ ਦਾ ਜਿਹੜਾ ਟੇਸਟ ਆ ਉਹ ਹੋਰ ਵੀ ਵੱਧ ਜਾਏਗਾ। ਵੈਸੇ ਵੀ ਜੇ ਦੁੱਧ ਪਿਆ ਉਦੋਂ ਆਪਣੇ ਆਪ ਹੀ ਬਿਸਕਿਟ ਸੋਫਟ ਵੀ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰੇ ਬਿਸਕਿਟ ਨੂੰ ਕਰ ਲਾਂਗੇ। ਤੇ ਜੀ ਬਾਜ਼ਾਰ ਨਾਲੋਂ ਵੀ ਤੁਹਾਨੂੰ ਬਹੁਤ ਸਸਤੀ ਪਏਗੀ ਤੇ ਬਹੁਤ ਹੀ ਸਵਾਦਿਸ਼ਟ, ਕਿਉਂਕਿ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੁੰਦੇ, ਪਤਾ ਨਹੀਂ ਕਦੋਂ ਦੀ ਬਣੀ ਹੁੰਦੀ ਏ, ਕਈ ਕਈ ਮਹੀਨੇ ਪਹਿਲਾਂ ਦੀ ਆਈਸਕ੍ਰੀਮ ਤੁਹਾਨੂੰ ਪਤਾ ਹੀ ਹੈ ਤਿਆਰ ਹੁੰਦੀ ਹੈ ਤੇ ਉਹਨੂੰ ਬਹੁਤ ਜ਼ਿਆਦਾ ਕੈਮੀਕਲ ਲਾਏ ਹੁੰਦੇ ਆ ਤਾਂ ਕਿ ਉਹ ਜਲਦੀ ਖਰਾਬ ਨਾ ਹੋਵੇ। ਤੇ ਜਿਹੜੀਆਂ ਉਹਦੇ ਵਿੱਚ ਕਰੀਮਾਂ ਏ ਉਹ ਵੀ ਕੋਈ ਖਾਸ ਵਧੀਆ ਨਹੀਂ ਹੁੰਦੀਆਂ। ਇਸ ਕਰਕੇ ਤੁਸੀਂ ਬੱਚਿਆਂ ਨੂੰ ਘਰ ਵਿੱਚ ਹੀ ਜ਼ਿਆਦਾਤਰ ਆਈਸਕ੍ਰੀਮ ਬਣਾ ਕੇ ਦਿਆ ਕਰੋ ਤੇ ਝਟਪਟ ਹੀ ਬਣ ਜਾਂਦੀ, ਕੋਈ ਬਹੁਤ ਮਿਹਨਤ ਮੁਸ਼ੱਕਤ ਵੀ ਨਹੀਂ ਕਰਨੀ ਪੈਂਦੀ। ਤੇ ਆਪਾਂ ਸਾਰੇ ਜਿਹੜੇ ਬਿਸਕਿਟ ਆ ਚੂਰਾ ਜਿਹਾ ਕੀਤਾ ਉਹਨੂੰ ਆਪਾਂ ਇੱਕ ਬਾਉਲ ਵਿੱਚ ਕੱਢ ਲਾਂਗੇ। ਤੇ ਦੁੱਧ ਆਪਾਂ ਦੇਸੀ ਗਾਂ ਦਾ ਲਿਆ ਹੈ ਜੀ, ਆਪਣੇ ਘਰ ਦੀਆਂ ਹੀ ਗਾਵਾਂ ਹੈ, ਤੇ ਉਹ ਆਪਾਂ ਗਰਮ ਕਰਕੇ ਉਹਨੂੰ ਠੰਡਾ ਕਰ ਲਿਆ ਸੀ। ਤੇ ਗਰਮ ਦੁੱਧ ਇਹਦੇ ਵਿੱਚ ਨਹੀਂ ਉਪਯੋਗ ਕਰਨਾ, ਆਪਾਂ ਠੰਡਾ ਫਰਿੱਜ ਵਿੱਚ ਰੱਖ ਕੇ ਕਰ ਲਿਆ ਸੀ ਇਹਨੂੰ ਦੁੱਧ ਨੂੰ। ਤੇ ਇਹ ਆਪਾਂ ਜਿੰਨਾ ਕੁ ਲੋੜ ਏ ਬਿਸਕਿਟ ਆਪਾਂ ਡਿੱਪ ਹੀ ਕਰਨੇ ਆ ਤੇ ਆਪਾਂ ਦੁੱਧ ਇਹਦੇ ਵਿੱਚ ਪਾ ਲਵਾਂਗੇ। ਤੇ ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ। ਮਿੱਠੇ ਲਈ ਆਪਾਂ ਇਹਦੇ ਵਿੱਚ ਮਿਸ਼ਰੀ ਦਾ ਉਪਯੋਗ ਕਰਾਂਗੇ। ਜੇ ਤੁਸੀਂ ਨਹੀਂ ਖਾਂਦੇ ਤਾਂ ਸਕਿੱਪ ਕਰ ਸਕਦੇ ਹੋ। ਤੇ ਆਪਾਂ ਜੀ ਇੱਕ ਚਮਚ ਹੀ ਲਿਆ ਹੈ, ਕਿਉਂਕਿ ਜਿਹੜੇ ਬਿਸਕਿਟ ਆ ਉਹਨਾਂ ਵਿੱਚ ਵੀ ਮਿੱਠਾ ਹੈ ਤੇ ਇੰਨੇ ਕੁ ਮਿੱਠਾ ਬਹੁਤ ਵਧੀਆ ਹੁੰਦਾ ਹੈ। ਤੇ ਪੂਰੀ ਕਿਸੇ ਕੋਕੋ ਪਾਊਡਰ, ਚਾਕਲੇਟ ਪਾਊਡਰ ਕਿਸੇ ਦੀ ਵੀ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਤੇ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਬਸ ਜੀ ਮਿਸ਼ਰੀ ਮਿਕਸ ਕਰਨੀ ਹੈ, ਕਿਉਂਕਿ ਬਿਸਕਿਟ ਤਾਂ ਆਪਣੀ ਮਿਕਸ ਹੀ ਹੈ, ਥੋੜ੍ਹੇ ਜਿਹੇ ਮੋਟੇ-ਮੋਟੇ ਆਪਾਂ ਆਪ ਹੀ ਰੱਖੇ ਆ। ਤੇ ਇਹ ਆਪਾਂ ਜੰਮਣ ਲਈ ਇੱਕ ਡੱਬੀ ਵਿੱਚ, ਪਲਾਸਟਿਕ ਦੀ ਆਪਾਂ ਡੱਬੀ ਲਈ ਏ, ਉਹਦੇ ਵਿੱਚ ਆਪਾਂ ਪਾ ਦਿਆਂਗੇ ਤੇ ਓਵਰਨਾਈਟ ਆਪਾਂ ਇਹਨੂੰ ਫਰੀਜ਼ਰ ਵਿੱਚ ਫਰੀਜ਼ ਕਰਨ ਲਈ ਰੱਖ ਦਿਆਂਗੇ। ਇਹਨੂੰ ਆਪਾਂ ਬੰਦ ਕਰਕੇ ਇਸ ਤਰ੍ਹਾਂ ਰੱਖ ਦੇਣਾ ਹੈ।
ਤੇ ਇਹ ਦੇਖੋ ਜੀ, ਰਾਤ ਤੋਂ ਬਾਅਦ ਉੱਤੇ ਜਿਹੜਾ ਕਰੀਮੀਪਨ ਆਇਆ, ਇਹ ਜਿਹੜਾ ਵਿੱਚ ਕਰੀਮ ਹੁੰਦੀ ਨਾ ਬਿਸਕਿਟਾਂ ਦੇ, ਉਹ ਏ। ਤੇ ਇਹ ਕਰੀਮੀ ਆਈਸਕ੍ਰੀਮ ਬਣੇਗੀ, ਬਹੁਤ ਹੀ ਸਵਾਦਿਸ਼ਟ ਬਣੇਗੀ। ਚਾਕਲੇਟ ਬੱਚਿਆਂ ਨੂੰ ਤਾਂ ਜੀ ਬਹੁਤ ਪਸੰਦ ਆਉਣ ਵਾਲੀ ਏ, ਕਿਉਂਕਿ ਸਾਡੇ ਬੱਚਿਆਂ ਨੂੰ ਇਹ ਆਈਸਕ੍ਰੀਮ ਬਹੁਤ ਵਧੀਆ ਲੱਗਦੀ ਹੈ। ਇੱਕ ਤਾਂ ਝਟਪਟ ਬਣ ਜਾਂਦੀ ਹੈ, ਇੱਕ ਬੱਚੇ ਖੁਸ਼ ਹੋ ਜਾਂਦੇ ਆ। ਬਾਜ਼ਾਰ 'ਚ ਆਪਾਂ ਨੂੰ ਮਹਿੰਗੀ ਪੈਂਦੀ ਹੈ, ਘਰ ਵਿੱਚ ਹੀ ਦੋ ਪੈਕਟ ਲਿਆਓ, ਥੋੜ੍ਹਾ ਜਿਹਾ ਦੁੱਧ ਪਾਓ ਤੇ ਮਿੱਠਾ ਪਾ ਕੇ ਜੰਮਣ ਲਈ ਰੱਖ ਦਿਓ। ਤੇ ਆਪਾਂ ਆਈਸਕ੍ਰੀਮ ਸਜਾਵਾਂਗੇ ਇੱਕ ਪਲੇਟ ਵਿੱਚ ਕੱਢ ਕੇ। ਇਹ ਦੇਖੋ ਜੀ, ਚਾਕਲੇਟ ਨਾ ਵਿੱਚ ਕੋਕੋ ਪਾਊਡਰ, ਨਾ ਕੋਈ ਚਾਕਲੇਟ ਡਾਰਕ, ਕਿਸੇ ਚੀਜ਼ ਦੀ ਆਪਾਂ ਨੂੰ ਜ਼ਰੂਰਤ ਨਹੀਂ, ਤੇ ਝਟਪਟ ਹੀ ਬਣ ਕੇ ਜਿਹੜੀ ਆਈਸਕ੍ਰੀਮ ਹੈ ਉਹ ਤਿਆਰ ਹੋ ਗਈ। ਤੇ ਪੂਰੀ ਕਰੀਮੀ ਕਰੀਮੀ ਆਈਸਕ੍ਰੀਮ ਆ। ਤੇ ਇਹਦੇ ਤੇ ਆਪਾਂ ਬਦਾਮ ਸਜਾਉਣ ਲਈ ਪਾਵਾਂਗੇ, ਸੋਹਣੇ ਲੱਗਦੇ ਆ। ਬਦਾਮਾਂ ਦਾ ਟੇਸਟ ਵੀ ਬਹੁਤ ਵਧੀਆ ਆਵੇਗਾ ਜਦੋਂ ਤੁਸੀਂ ਖਾਓਗੇ ਇਹਨੂੰ, ਤੇ ਖਾਂਦੇ ਹੀ ਰਹਿ ਜਾਓਗੇ। ਜਿਹੜਾ ਵੀ ਜੀ ਇਹਨੂੰ ਖਾਏਗਾ, ਤੁਹਾਡੀ ਤਾਰੀਫ ਕੀਤੇ ਬਿਨਾਂ ਰਹਿ ਨਹੀਂ ਸਕੇਗਾ, ਕਿਉਂਕਿ ਇਹ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਤੇ ਫਿਰ ਤੁਸੀਂ ਘਰ ਵਿੱਚ ਬਣਾਈ ਹੈ, ਤੁਹਾਨੂੰ ਪਤਾ ਤੁਸੀਂ ਦੁੱਧ ਕਿਹੜਾ ਵਰਤਿਆ ਹੈ। ਬਹੁਤ ਹੀ ਵਧੀਆ ਆਈਸਕ੍ਰੀਮ ਹੈ, ਜ਼ਰੂਰ ਬਣਾਇਓ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।